Babbal Rai ਦੇ ਫਰਸ਼ ਤੋਂ ਲੈ ਕੇ ਅਰਸ਼ ਤੱਕ ਦਾ ਸਫ਼ਰ, ਕਿਵੇਂ Australia ਜਾ ਕੇ ਪੰਜਾਬੀ ਇੰਡਸਟਰੀ 'ਚ ਕੀਤਾ ਸੀ ਡੈਬਿਊ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ। ਅੱਜ ਅਸੀਂ ਗੱਲ ਕਰਾਂਗੇ ਪੰਜਾਬੀ ਇੰਡਸਟਰੀ ਦੇ ਗਾਇਕ Babbal Rai ਦੇ ਬਾਰੇ, ਜਿਨ੍ਹਾਂ ਦੀ ਯਾਰੀ ਦੋਸਤੀ ਜੱਸੀ ਗਿੱਲ ਦੇ ਨਾਲ ਕਾਫੀ ਜ਼ਿਆਦਾ ਮਸ਼ਹੂਰ ਹੈ। ਲੋਕ ਇਹਨਾਂ ਦੀ ਦੋਸਤੀ ਨੂੰ ਕਾਫੀ ਪਸੰਦ ਕਰਦੇ ਆ। ਅੱਜ ਅਸੀਂ Babbal Rai ਦੇ ਬਾਰੇ ਗੱਲ ਕਰਾਂਗੇ, ਜਿਨ੍ਹਾਂ ਦਾ ਜਨਮ ਲੁਧਿਆਣਾ ਦੇ ਵਿੱਚ ਹੋਇਆ ਸੀਗਾ। Babbal Rai, ਜਿਨ੍ਹਾਂ ਦਾ ਜਨਮ 3 ਮਾਰਚ 1985 ਨੂੰ ਸਮਰਾਲਾ, ਲੁਧਿਆਣਾ ਜ਼ਿਲ੍ਹਾ ਦੇ ਵਿੱਚ ਹੋਇਆ ਸੀ। ਉਹਨਾਂ ਦੇ ਪਿਤਾ ਸਰਦਾਰ ਮਨਜੀਤ ਸਿੰਘ ਰਾਏ ਥੀਏਟਰ ਆਰਟਿਸਟ ਸਨ ਅਤੇ ਮਾਤਾ ਨਿਰਮਲਜੀਤ ਕੌਰ ਹਾਊਸ ਵਾਈਫ ਸਨ। Babbal Rai ਨੇ ਆਪਣਾ ਬਚਪਨ ਸਮਰਾਲਾ 'ਚ ਬਿਤਾਇਆ ਸੀ ਅਤੇ ਆਪਣੀ ਐਜੂਕੇਸ਼ਨ ਉੱਥੋਂ ਦੇ ਹੀ ਸਕੂਲ ਤੋਂ ਹਾਸਲ ਕੀਤੀ ਸੀ, ਜਿਸ ਤੋਂ ਬਾਅਦ ਉਹ ਚੰਡੀਗੜ੍ਹ ਚਲੇ ਗਏ ਸੀ, ਜਿੱਥੇ ਉਹਨਾਂ ਨੇ ਆਪਣੀ ਅਗਲੀ ਪੜ੍ਹਾਈ ਜੋ ਸੀ ਗ੍ਰੈਜੂਏਸ਼ਨ DAV college Chandigarh ਤੋਂ ਪੂਰੀ ਕੀਤੀ ਸੀ। ਸਾਲ 2007 ਜਦੋਂ Babbal Rai ਆਪਣੀ ਅਗਲੀ ਪੜ੍ਹਾਈ ਦੇ ਲਈ ਮੈਲਬਰਨ ਚਲੇ ਗਏ ਸਨ। Babbal Rai, ਜਿਨ੍ਹਾਂ ਨੇ Australia 'ਚ ਪੜ੍ਹਾਈ ਕੀਤੀ, ਜਿੱਥੇ ਉਹਨਾਂ ਨੇ ਆਪਣੀ ਪੜ੍ਹਾਈ ਦੇ ਨਾਲ-ਨਾਲ Australia 'ਚ Taxi ਚਲਾਉਣ ਦਾ ਵੀ ਕੰਮ ਕੀਤਾ। ਉਹਨਾਂ ਨੇ ਆਪਣੀ ਕਲਮ ਰਾਹੀਂ ਵਿਦੇਸ਼ਾਂ 'ਚ ਰਹਿੰਦੇ ਪੰਜਾਬੀ ਵਿਦਿਆਰਥੀਆਂ ਦੀ ਸਿਚੁਏਸ਼ਨ ਨੂੰ ਬਿਆਨ ਕਰਨ ਦੀ ਕੋਸ਼ਿਸ਼ ਕੀਤੀ ਸੀ। Babbal Rai ਨੇ Australia ਦੇ ਵਿੱਚ ਛੱਲਾ ਗੀਤ ਲਿਖਿਆ ਸੀ, ਜਿਸ ਦਾ ਵੀਡੀਓ YouTube ਤੇ ਖੂਬ ਵਾਇਰਲ ਵੀ ਹੋਇਆ ਸੀ। ਇਸ ਗੀਤ ਨੂੰ ਲੋਕਾਂ ਵੱਲੋਂ ਕਾਫੀ ਪਸੰਦ ਵੀ ਕੀਤਾ ਗਿਆ ਸੀ। ਇਸ ਗੀਤ ਦਾ ਵਿੱਚ ਦੱਸ ਦਈਏ ਕਿ ਆਸਟ੍ਰੇਲੀਅਨ ਛੱਲਾ ਗੀਤ ਨੇ Babbal Rai ਨੂੰ ਪੰਜਾਬੀ ਇੰਡਸਟਰੀ 'ਚ ਆਉਣ ਦੇ ਲਈ ਰਾਹ ਖੋਲ੍ਹ ਦਿੱਤੇ ਸਨ। ਇਸ ਤੋਂ ਬਾਅਦ Babbal Rai ਨੇ ਕਦੇ ਵੀ ਪਿੱਛੇ ਮੁੜ ਕੇ ਨਹੀਂ ਵੇਖਿਆ। Babbal Rai ਦਾ ਨਾਮ ਉਹਨਾਂ ਗਾਇਕਾਂ ਦੇ ਵਿੱਚ ਸ਼ੁਮਾਰ ਹੈ, ਜਿਨ੍ਹਾਂ ਨੇ ਆਪਣੀ ਗਾਇਕੀ ਦੇ ਨਾਲ-ਨਾਲ ਅਦਾਕਾਰੀ ਰਾਹੀਂ ਵੀ ਦਰਸ਼ਕਾਂ ਦੇ ਦਿਲਾਂ 'ਚ ਛਾਪ ਛੱਡੀ ਹੈ। Babbal Rai ਦੀ ਪਹਿਲੀ ਐਲਬਮ 100 ਪੁੱਤ ਸੀ, ਜਿਸ ਨੂੰ ਲੋਕਾਂ ਵੱਲੋਂ ਕਾਫੀ ਪਸੰਦ ਕੀਤਾ ਗਿਆ ਸੀ। ਸਾਲ 2012 ਜਦੋਂ ਇਸ ਦਾ ਇਕੱਲਾ ਗੀਤ ਸੋਹਣੀ ਰਿਲੀਜ਼ ਹੋਇਆ ਸੀ। ਇਸ ਤੋਂ ਇਲਾਵਾ Babbal Rai ਨੇ ਜਿਮੀ ਸ਼ੇਰਗਿੱਲ ਦੀ ਫਿਲਮ ਰੰਗੀਲੇ ਦੇ ਵਿੱਚ ਪਹਿਲਾ ਪਲੇਬੈਕ ਗੀਤ ਗਾਇਆ ਸੀ। ਸਾਲ 2014 ਚ Babbal Rai ਦੀ ਦੂਜੀ ਐਲਬਮ ਗਰਲਫ੍ਰੈਂਡ ਨੂੰ ਸਪੀਡ ਰੈਕੋਰਡਸ ਦੇ ਬੈਨਰ ਹੇਠਾਂ ਰਿਲੀਜ਼ ਕੀਤਾ ਗਿਆ ਸੀ। Babbal Rai ਨੇ ਆਪਣੀ ਫਿਲਮਾਂ ਦੇ ਵਿੱਚ ਕਰੀਅਰ ਦੀ ਸ਼ੁਰੂਆਤ ਸਾਲ 2013 ਦੇ ਵਿੱਚ ਖਾਸ ਮਹਿਮਾਨ ਵਜੋਂ ਗਿੱਪੀ ਗਰੇਵਾਲ ਅਤੇ ਸੁਰਵੀਨ ਚਾਵਲਾ ਦੀ ਫਿਲਮ ਸਿੰਘ ਵਰਸਸ ਕੌਰ ਦੇ ਵਿੱਚ ਕੀਤੀ ਸੀ। ਇਸ ਤੋਂ ਬਾਅਦ ਉਹਨਾਂ ਦੀ ਪਹਿਲੀ ਫਿਲਮ ਮਿਸਟਰ ਐਂਡ ਮਿਸਿਸ 420, ਜਿਸ ਦੇ ਵਿੱਚ ਵੀਨੂ ਢਿੱਲੋਂ, ਯੁਵਰਾਜ ਸਿੰਘ, ਜਸਵਿੰਦਰ ਭੱਲਾ, ਜੱਸੀ ਗਿੱਲ ਨਜ਼ਰ ਆਏ ਸੀਗੇ। ਇਸ ਫਿਲਮ ਨੂੰ ਕਾਫੀ ਜ਼ਿਆਦਾ ਪਸੰਦ ਕੀਤਾ ਗਿਆ ਸੀ। ਇਸ ਫਿਲਮ ਦੇ ਵਿੱਚ ਉਹ ਡਬਲ ਰੋਲ 'ਚ ਨਜ਼ਰ ਆਏ ਸੀਗੇ। ਇਸ ਤੋਂ ਇਲਾਵਾ Babbal Rai ਮਿਸਟਰ ਐਂਡ ਮਿਸਿਸ 420, ਸਰਗੀ, ਓ ਮਾਈ ਪਿਓ, ਅਰਦਾਸ ਕਰਾਂ ਵਰਗੀਆਂ ਫਿਲਮਾਂ ਦੇ ਵਿੱਚ ਆਪਣੀ ਐਕਟਿੰਗ ਦੇ ਜੋਹਰ ਦਿਖਾ ਚੁੱਕੇ ਨੇ। ਦੱਸ ਦਈਏ ਕਿ Babbal Rai ਨੇ ਪੰਜਾਬੀ ਇੰਡਸਟਰੀ ਨੂੰ ਕਾਫੀ ਸਾਰੇ ਗੀਤ ਦਿੱਤੇ ਨੇ। ਉਹਨਾਂ ਦੀ ਗਾਇਕੀ ਤੋਂ ਇਲਾਵਾ ਉਹਨਾਂ ਦੀ ਜੋ ਅਦਾਕਾਰੀ ਹੈ, ਉਸ ਨੂੰ ਵੀ ਲੋਕਾਂ ਦੇ ਵੱਲੋਂ ਕਾਫੀ ਪਸੰਦ ਕੀਤਾ ਜਾਂਦਾ ਹੈ। ਪਰ ਤੁਹਾਨੂੰ Babbal Rai ਦਾ ਕਿਹੜਾ ਗੀਤ ਜਾਂ ਫਿਰ ਕਿਹੜੀ ਫਿਲਮ ਦੇ ਵਿੱਚ ਉਹਨਾਂ ਦਾ ਕਿਰਦਾਰ ਸਭ ਤੋਂ ਜ਼ਿਆਦਾ ਵਧੀਆ ਲੱਗਦਾ ਹੈ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੇ ਦੀ ਇਜਾਜ਼ਤ ਤੇ ਦੇਖਦੇ ਰਹੋ ਦੈਨਿਕ ਸਵੇਰਾ ਟੀਵੀ।